ਜਿਵੇਂ ਮੰਨ ਲਓ ਕਾਂਗਰਸ ਪਾਰਟੀ ਪ੍ਰਤਾਪ ਸਿੰਘ ਬਾਜਵਾ ਨੂੰ C M ਦਾ ਫੇਸ ਬਣਾ ਦੇ ਸਤਾਈ ਲਈ, ਤੇ ਬਾਜਵਾ ਸਾਹਿਬ ਕਹਿਣ ਵੀ ਆਇਆ ਯਾਰ ਫਤਿਹ, ਹੁਣ ਤਾਂ ਲੋੜ ਹੈਗੀ, ਹੁਣ ਤਾਂ ਜ਼ੋਰ ਮਾਰੀਏ, ਘਰ ਦਾ ਮਸਲਾ, ਤੁਸੀਂ ਧਰਮ ਸੰਕਟ 'ਚ ਫਸ ਲਿਓ, ਤਾਂ ਕੀ ਕਰੋਗੇ?
ਹਾਂ, ਨਹੀਂ,
ਭਰਾ ਧਰਮ ਨਿਭਾਓਗੇ ਜਾਂ ਪਾਰਟੀ ਧਰਮ?
ਦੇਖੋ, ਮੈਂ ਤੁਹਾਨੂੰ ਤੁਹਾਡੇ ਕੈਮਰੇ ਤੇ ਬਿਲਕੁਲ ਕਲੀਅਰ ਦੱਸ ਰਿਹਾ, ਜਦੋਂ ਬੰਦਾ ਇਹ ਸਾਰੇ ਫੈਸਲੇ ਲੈਂਦਾ ਨਾ ਤੇ ਬੜਾ ਸੋਚ ਸਮਝ ਕੇ ਲੈਂਦਾ। ਕਦੀ ਪਾਰਟੀ ਨਾਲ ਗੱਦਾਰੀ ਨਹੀਂ ਕਰਨੀ। ਇਹ ਤਾਂ ਹੁਣ ਜੇ ਝੰਡਾ ਪਏਗਾ ਤੇ ਇਹ ਬੀਜੇਪੀ ਦਾ ਹੀ ਸਰੀਰ ਤੇ ਪਏਗਾ। ਇਹਦੇ ਵਿੱਚ ਨਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਮੇਰੇ ਨਾਲ ਕਦੀ ਜ਼ਿਕਰ ਕੀਤਾ। ਅਸੀਂ ਭਰਾ ਮਿਲਦੇ ਹਾਂ, ਹਫਤੇ ਦਹੀਂ ਦਿਨੀ ਕਾਦੀਆਂ ਇਕੱਠੇ ਹੋ ਜੀਦਾ, ਕਦੀ ਡਿਨਰ ਇਕੱਠੇ ਕਰੀਦਾ, ਪਰ ਕਦੀ ਵੀ ਪੋਲਿਟਿਕਸ ਡਿਸਕਸ ਕਰੀਦੀ ਹੈ, ਪੋਲਿਟਿਕਸ ਦੀਆਂ ਗੱਲਾਂ ਡਿਸਕਸ ਕਰੀਦੀਆਂ, ਪਰ ਨਾ ਪਾਰਟੀ 'ਚ ਆਉਣ ਦੀ ਨਾ ਜਾਣ ਦੀ।
ਵਿਆਹਾਂ 'ਚ ਇਕੱਠੇ।
ਇਹ ਲੋਕ ਜੋ ਮਰਜ਼ੀ ਕਹਿੰਦੇ ਫਿਰਨ, ਪਰ ਉਹ ਨਜ਼ਰੀਆ ਨਾ ਕਦੀ ਰੱਖਿਆ ਤੇ ਨਾ ਕਦੀ ਇਹ ਇਹ ਕੰਮ ਕਦੀ ਕਰਨਾ। ਤੇ ਜੇ ਇਹ ਕਰਨਾ ਹੁੰਦਾ ਤੇ ਆਂਦੇ ਹੀ ਨਾ, ਕਾਰਡ ਚੁੱਪ ਕਰਕੇ ਬੈਠੇ ਰਹਿੰਦੇ। ਤੇ ਜੇ ਇਸ ਚੀਜ਼ ਨੂੰ ਮਨ 'ਚ ਬਣਾਇਆ ਵੀ ਠੀਕ ਹੈ, ਇੱਕ ਹੁਣ we have to convey to that party ਜਿਹੜੀ ਵਨ ਫੈਮਿਲੀ ਵਨ ਟਿਕਟ ਦੀ ਗੱਲ ਕਰਦੇ ਸੀ, ਆਪ ਤੇ ਤਿੰਨੋਂ ਹੀ ਐਮਪੀ ਬਣੀ ਬੈਠੇ ਨੇ। When you preach, ਤੁਹਾਨੂੰ ਆਪਣੇ ਤੋਂ ਸ਼ੁਰੂ ਕਰਨਾ ਪੈਂਦਾ, ਠੀਕ ਹੈ? ਤੇ ਜਦੋਂ ਤੁਸੀਂ ਲੋਕਾਂ ਲਈ ਕਾਨੂੰਨ ਬਣਾਉਂਦੇ ਹੋ ਤੇ ਤੁਸੀਂ ਆਪ ਨਾ ਫੋਲੋ ਕਰੋ, ਉਹ ਪਾਰਟੀ ਕਦੀ ਕਾਮਯਾਬ ਨਹੀਂ ਹੋ ਸਕਦੀ।
ਹੂੰ।